ਵੀਰੇ।
ਹਾਂ।
ਕਾਲਜ ਨਹੀਂ ਗਿਆ ਅੱਜ?
ਕਾਲਜ ਤਾਂ ਮੈਂ ਅੱਜ ਯਾਰ ਟੂਰਨਾਮੈਂਟ ਤੇ ਜਾਣਾ ਮੈਂ ਤਾਂ।
ਕਿਉਂ?
ਰੋਜ਼ ਰੋਜ਼ ਬੋਰ ਹੋ ਜਾਂਦੇ, ਅੱਜ ਮੈਂ ਚੱਲ ਟੂਰਨਾਮੈਂਟ ਹੈਗਾ ਉੱਥੇ ਕੜੈਲੀ, ਉੱਥੇ ਜਾ ਕੇ ਆਉਣਾ।
ਲੈ ਰੋਜ਼ ਰੋਜ਼ ਮੈਂ ਜਾਂਦਾ ਵੇਖਿਆ ਨਹੀਂ ਕਦੇ।
ਰੋਜ਼ ਜਾਣਾ ਕਾਲਜ ਮੈਂ, ਤੂੰ ਦੱਸ ਕੀ ਕੰਮ ਹੈ?
ਜਾਣਦੀ ਆ ਮੈਂ ਤੈਨੂੰ।
ਹਾਂ।
ਮੈਂ ਤਾਂ ਇਹ ਕਹਿੰਦੀ ਸੀ, ਬਾਪੂ ਨਾਲ ਮਾੜੀ ਜਿਹੀ ਗੱਲ ਹੀ ਕਰ ਲਈ ਮੇਰੀ।
ਹਾਂ। ਕਾਹਦੀ?
ਤੈਨੂੰ ਪਤਾ ਪਲੱਸ 2 ਹੋ ਗਈ, ਅੱਗੇ ਮੈਂ ਕਹਿੰਦੀ ਸੀ ਪੜ੍ਹ ਲੂੰਗੀ, ਦਾਖਲਾ ਭਰ ਦਿੰਦਾ ਮੇਰਾ।
ਤੂੰ ਰਹਿਣ ਦੇ ਕੁੜੀਏ, ਕੋਈ ਫਾਇਦਾ ਨਹੀਂ ਹੈਗਾ ਅੱਗੇ ਪੜ੍ਹਨ ਦਾ। ਕੰਮ ਕਰ ਤੂੰ ਕੰਮ ਕਾਰ ਸਿੱਖ ਲੈ ਕੋਈ, ਵਧੀਆ ਰਹੇਂਗੀ।
ਕਿਉਂ ਨਹੀਂ ਫਾਇਦਾ ਹੈਗਾ? ਸਿੱਖ ਲੈ ਕੰਮ ਕਰ, ਉਧਰੋਂ ਬਾਪੂ ਵੀ ਇੱਕੋ ਗੱਲ, ਕੰਮ ਕਰ ਸਿੱਖ ਲੈ, ਉਧਰੋਂ ਤੂੰ ਸਿੱਖ ਲੈ।
ਫਿਰ ਵਧੀਆ ਹੀ ਕਹਿੰਦਾ ਉਹ ਵੀ ਮਾਹੌਲ ਖਰਾਬ ਹੈਗਾ, ਤੂੰ ਆਪਦਾ ਕੋਈ ਕੰਮ ਕਾਰ ਸਿੱਖ, ਕੰਮ ਆਊ ਤੇਰੇ ਅੱਗੇ।
ਵਧੀਆ ਕਹਿੰਦਾ। ਜੇ ਮਾਹੌਲ ਖਰਾਬ ਹੈ ਬਈ, ਤੂੰ ਕਿਉਂ ਭਰਿਆ ਸੀ ਦਾਖਲਾ? ਤੂੰ ਵੀ ਨਾ ਭਰਦਾ ਫਿਰ।
ਫਿਰ ਹੁਣ ਮੈਂ ਅੱਧ ਵਿਚਾਲੇ ਹਟ ਜਾ? ਅੱਛਾ।
ਅੱਧ ਵਿਚਾਲਿਓ ਕਿਉਂ ਹਟ ਜਾ?
ਹਾਂ।
ਉਹ ਤਾਂ ਆਪਦੀ ਨੀਤ ਹੁੰਦੀ ਹੈ ਬੰਦੇ ਦੀ ਪੜ੍ਹਨ ਵਾਲੀ, ਹੋਰ ਵੀ ਤਾਂ ਕੁੜੀਆਂ ਵਾਧੂ ਜਾਂਦੀਆਂ ਨੇ ਕਾਲਜ 'ਚ।
ਬਾਈ ਮੈਨੂੰ ਨਹੀਂ ਪਤਾ ਹੈਗਾ, ਆਪਦਾ ਆਪ ਦੇਖੋ, ਠੀਕ ਹੈ? ਮੇਰੇ ਤੋਂ ਨਾ ਤਾਂ ਕਹੇ ਤੋਂ ਮੰਨੇ ਜਾਂ ਆਪਦਾ ਮੰਮੀ ਨੂੰ ਪੁੱਛ ਲੈ ਤੂੰ ਕਿਵੇਂ ਕਰਨਾ ਆਪਦਾ, ਤੁਸੀਂ ਆਪ ਦੇਖੋ ਭਈਆ।
ਆਪ ਦੇਖੋ ਲੈ।
ਹਾਂ।
ਕਹਿ ਤਾਂ ਮੂੰਹ ਚੱਕ ਕੇ ਆਇਆ ਵੱਡਾ। ਇਹ ਵੱਡਾ ਜ਼ਿਆਦਾ ਇਹਨਾਂ ਨੂੰ ਪਿਆਰ ਹੈਗਾ, ਇਹਨੂੰ ਫੀਸਾਂ ਭਰੀ ਜਾਂਦੇ, ਨਾ ਪੜ੍ਹੇ ਨਾ ਕੁਝ ਹੋਰ ਕਰੇ। ਕਦੇ ਕਬੱਡੀਆਂ ਤੇ ਲੰਘ ਜਾਂਦਾ, ਕਦੇ ਕਾਤੇ ਲੰਘ ਜਾਂਦਾ, ਕਦੇ ਕਾਤੇ। ਜ਼ਿਆਦਾ ਚੰਬਲਾ ਰੱਖਿਆ ਹੈਗਾ।
ਬਾਪੂ।
ਹਾਂ।
ਉਹ ਯਾਰ ਉਹ ਕੁੜੀ ਜੀ ਕੀ ਕਹਿੰਦੀ ਹੈ, ਕਹਿੰਦੀ ਕਿ ਯਾਰ ਮੈਂ ਕਾਲਜ ਕੂਲਜ 'ਚ ਲੱਗਣਾ, ਕੀ ਚੱਕਰ ਹੈ?
ਉਹ ਮੈਂ ਕਰਾਈ ਖੜਾ ਇਹਦੀਆਂ ਡਿਗਰੀਆਂ ਜਾਂ, ਮੈਨੂੰ ਹੁਣ ਇਹਦੀ ਧੌਣ ਪੱਟਣੀ ਪੈ ਜੇ।
ਹਾਂ, ਹੁਣ ਮੈਨੂੰ ਕਹਿੰਦੀ ਸੀ, ਕਹਿੰਦੀ ਆਪ ਤਾਂ ਤੂੰ ਲੱਗ ਰਿਹਾ, ਕਹਿੰਦੀ ਅੱਗੇ ਮੈਨੂੰ ਲਾਉਂਦੇ ਨਹੀਂ ਹੈਗੇ ਤੁਸੀਂ।
ਜਦੋਂ ਕੇਰਾਂ ਗੱਲ ਹੀ ਨਿਬੇੜਤੀ, ਪਹਿਲਾਂ ਉਹਦੀ ਮਾਂ ਇੱਥੇ ਚਾਪਲੂਸੀਆਂ ਕਰਕੇ ਗਈ ਆ, ਕੁੜੀ ਨੂੰ ਪੜਨ ਨਹੀਂ ਲਾਉਂਦਾ, ਐ ਨਹੀਂ ਕਰਦਾ, ਬਹੁ ਨਹੀਂ ਕਰਦਾ।
ਹਾਂ।
ਮੈਂ ਕਿਹਾ ਵੀ ਨਹੀਂ ਲਾਉਣੀ ਤਾਂ ਨਹੀਂ ਲਾਉਣੀ ਬਸ।
ਦੇਖ ਲੈਣਾ ਨਹੀਂ, ਊਂ ਤਾਂ ਮਾਹੌਲ ਬਾਹਲਾ ਖਰਾਬ ਹੈ ਯਾਰ, ਕਾਹਦੇ ਵਾਸਤੇ? ਆਪਣੇ ਪਿੰਡ ਵਾਲੀਆਂ ਕੁੜੀਆਂ ਮੈਂ ਦੇਖੀਆਂ ਨੇ ਉੱਥੇ ਕਾਲਜ 'ਚ, ਕਦੇ ਕਿਹਦੇ ਨਾਲ ਲੰਘ ਗਈਆਂ, ਕਦੇ ਕਿਹਦੇ ਨਾਲ, ਸਾਰਾ ਦਿਨ ਗੱਪਾਂ ਮਾਰਦੀਆਂ ਫਿਰੀ ਜਾਂਦੀਆਂ ਨੇ, ਕੋਈ ਨਹੀਂ ਪੜ੍ਹਦੀ ਹੈਗੀ।
ਤੇ ਫਿਰ ਹੋਰ ਮੈਂ ਤਾਂ ਹੀ ਕਹਿਣਾ ਵੀ ਤੂੰ ਪੜ੍ਹ ਲੈ ਬਸ, ਤੈਨੂੰ ਪੜ੍ਹਾ ਦਿੰਨੇ ਆ, ਉਹ ਕੁੜੀ ਜੀ ਨੂੰ ਨਾ ਐਵੇਂ ਤੂੰ ਗੱਲ ਆ ਦੀ ਵੀ ਪੜ੍ਹ ਲਾ।
ਹਾਂ। ਮੈਂ ਮੂੰਹ ਨਹੀਂ ਲਾਉਂਦਾ ਹੈਗਾ ਬਾਈ, ਮੈਂ ਤੈਨੂੰ ਕਿਹਾ ਮੈਂ ਅਸੀਂ ਤਾਂ ਲਾਉਂਦੇ ਨਹੀਂ ਹੈਗੇ ਪੜ੍ਹਨਾ ਆਪਦਾ, ਤੂੰ ਬਾਪੂ ਨਾਲ ਆਪੇ ਗੱਲ ਕਰ ਲੈ, ਮੈਂ ਜੇ ਤੈਨੂੰ ਉਹ ਹੈ।
ਚਲ।
ਮੈਨੂੰ ਕਹਿੰਦੀ ਸੀ, ਕਹਿੰਦੀ ਤੂੰ ਗੱਲ ਕਰ ਲੈ।
ਫਿਰ ਹੁਣ ਤੂੰ ਗੱਲ ਕਰਨ ਆਇਆ?
ਗੱਲ ਕਾਹਨੂੰ ਕਰਨ ਆਇਆ ਮੈਂ ਤਾਂ ਤੇਰੇ ਇੱਥੇ ਨਹਾਉਣ ਜਾਂਦਾ ਸੀ ਮੈਂ ਤਾਂ, ਮੈਂ ਚੱਲ ਉਹਨੇ ਟੋਕਿਆ ਸੀ ਮੈਨੂੰ ਆਉਂਦੇ ਹੋਏ, ਮੈਂ ਤੇਰੇ ਨਾਲ ਗੱਲ ਕਰਦਾ।
ਹਜੇ ਚੱਲ ਕੋਈ ਨਾ, ਜਵਾਬ ਹੀ ਆ, ਉਹਨੂੰ ਕਿਤੇ ਨਹੀਂ ਲੱਗਣ ਦੇਣਾਗਾ।
ਹਾਂ।
ਤੇ
ਮੈਂ ਤਾਂ ਉਹਨੂੰ ਐਂ ਕਿਹਾ ਯਾਰ, ਆਹ ਕਢਾਈ ਸਿਲਾਈ ਜੀ ਦਾ ਵਧੀਆ ਚੱਲਦਾ ਕੰਮ, ਮੈਂ ਇਹ ਸਿੱਖ ਲੈ ਤੂੰ।
ਉਹ ਮੈਂ ਤਾਂ ਕਹੀ ਜਾਂਦਾ, ਮੈਂ ਤਾਂ ਕੁੜੀ ਜੀ ਜੱਸੀ ਆਉਂਦੀ ਹੁੰਦੀ ਆ, ਉਹਨੂੰ ਵੀ ਕਿਹਾ ਸੀਗਾ।
ਤੂੰ ਮੰਮੀ ਨੂੰ ਕਹਿ।
ਅਸਲ ਫਿੱਟਣੀਆਂ ਦੀ ਪੇਟ ਹੀ ਉਹ ਹੈ, ਉਹਦੇ ਪਿਓ ਨੇ ਦਾਖਲਾ ਦੂਖਲਾ ਭਰਤਾ, ਉਹ ਤਾਂ ਹੀ ਅੱਜ ਆਈ ਸੀਗੀ।
ਕੌਣ? ਭਰੂ ਉਹ ਤਾਂ ਭਰਦੀ ਹੋਣੀ, ਚੱਲ ਮੈਨੂੰ ਨਹੀਂ ਪਤਾ ਉਹਦਾ ਯਾਰ, ਗੱਲ ਖਤਮ। ਆਪਾਂ ਆਪਣੀ ਕੁੜੀ ਨੂੰ ਤਾਂ ਉਹ ਕਰਾਵਾਂਗੇ, ਉਹਦਾ ਸਿਲਾਈ ਜੀ ਦਾ ਦੇਖ ਵਧੀਆ ਕੰਮ ਆ, ਮੰਮੀ ਨੂੰ ਕਹਿ ਦੇ ਉਹਨੂੰ ਦੱਸ ਕਹਿ ਦੂਗੀ।
ਆ ਆਉਂਦੀ ਤਾਂ ਹੈਗੀ ਆ ਧਰਮਸ਼ਾਲਾ 'ਚ, ਇਹਨੂੰ ਕਿਹਾ ਵੀ ਸਿੱਖ ਲੈ ਭਾਈ।
ਸਿਖਿਆ ਹੋ ਯਾਰ, ਇਹ ਤਾਂ ਵਧੀਆ ਹੈ।
ਹੁਣ ਤੁਸੀਂ ਕਿਹੜੇ ਕਿਹੜੇ ਜਾਂਦੇ ਹੋ, ਪਹਿਲਾਂ ਤੂੰ ਦੱਸ ਮੈਨੂੰ ਉੱਥੇ।
ਉਹ ਮੈਂ ਤੇ ਇੱਕ ਮੁੰਡਾ ਸੰਗਰੂਰ ਤੋਂ ਹੈਗਾ, ਉਹ ਆਊਗਾ ਹੁਣ।
ਅੱਛਾ, ਚੱਲ ਟਾਈਮ ਨਾਲ ਮੁੜ ਆਇਓ ਜਾ ਕੇ।
ਨਾ, ਅਸੀਂ ਤਾਂ ਆ ਜਾਂਗੇ, ਹੁਣ ਐਂ ਤਾਂ ਲੇਟ ਹੋ ਜਾਂਗੇ, 9-10 ਵੱਜ ਜਾਣਗੇ।
ਚੱਲ ਕੋਈ ਨਾ, ਉਹ ਦਾਰੂ ਦੂਰੂ ਤਾਂ ਨਹੀਂ ਪੀਂਦਾ ਉਹ?
ਉਹ ਨਹੀਂ, ਦਾਰੂ ਪੀਣ ਜਾਵਾਂਗੇ ਯਾਰ ਉੱਥੇ ਅਸੀਂ ਹੁਣ।
ਉਹ ਯਾਰ ਉਹਦੀ ਗੱਲ ਕਰਦਾ, ਤੇਰਾ ਤਾਂ ਮੈਨੂੰ ਪਤਾ ਹੈਗਾ।
ਉਹੀ ਗੱਲਾਂ ਕਰੀ ਜਾਂਦੇ ਨੇ। ਉਹ ਲੈ, ਉਹ ਲੈ ਯਾਰ, ਹੁਣ ਜੇ ਮੈਂ ਨਹੀਂ ਪੀਂਦਾ, ਅੱਛਾ ਉਹ ਦਾਰੂ ਪੀਊਗਾ ਇਕੱਲਾ?
ਕਈ ਵਾਰ ਹੁੰਦਾ ਮੈਂ ਐਵੇਂ ਕੋਈ ਰਾਹ 'ਚ ਸੱਟ ਫੇਟ ਖਾ ਲਓ, ਹਨੇਰਾ ਹੋ ਜਾਂਦਾ।
ਉਹ ਨਹੀਂ ਨਹੀਂ ਨਹੀਂ, ਦਾਰੂ ਦੂਰੂ ਵਾਲਾ ਨਹੀਂ।
ਅੱਜ ਕੱਲ੍ਹ ਕਿਹੜਾ ਐਂ ਆ ਵੀ 4 ਵਜੇ ਨੂੰ 5 ਵਜੇ ਨੂੰ ਟੂਰਨਾਮੈਂਟ ਮੁੱਕੜ ਜਾਂਦੇ ਆ, 2-2 ਵੱਜ ਜਾਂਦੇ ਆ ਰਾਤ ਦੇ।
ਉਹ ਯਾਰ ਤੂੰ ਤਾਂ ਉਹੀ। ਹਾਂ, ਇਹ ਤਾਂ 2 ਵੱਜ ਜਾਂਦੇ, ਅਸੀਂ ਤਾਂ ਊਂ ਤਾਂ ਵੱਜ ਵੀ ਸਕਦੇ ਨੇ ਜੇ ਟੀਮਾਂ ਤਕੜੀਆਂ ਹੋਣਗੀਆਂ ਉੱਥੇ।
ਟੀਮਾਂ ਤਾਂ ਤਕੜੀਆਂ ਹੋਣਗੀਆਂ, ਮੈਨੂੰ ਪਤਾ ਪਹਿਲਾਂ ਵੀ ਤਕੜੀਆਂ ਆਉਂਦੀਆਂ ਨੇ।
ਹਾਂ, ਜੱਗੂ ਮੈਨੂੰ ਲੱਗਦਾ ਜੱਗੂ ਵੀ ਖੇਡੂ ਅੱਜ।
ਹੋ ਸਕਦਾ ਖੇਡਦਾ ਹੋਵੇ, ਪਤਾ ਨਹੀਂ ਭਾਈ। ਮੈਂ ਤਾਂ
ਫਿਰ ਤਾਂ ਯਾਰ ਫਿਰ ਤਾਂ 2-3 ਵੱਜ ਗਏ, ਫਿਰ ਅਸੀਂ ਰਹਿ ਜਾਈਏ ਜੀ ਉੱਥੇ।
ਰਹਿਣ ਨੂੰ ਉੱਥੇ ਕਿਹਦੇ ਕੋਲੇ ਮਾਸੀ ਹੈ?
ਉਹ ਉੱਥੇ ਨਾ ਉਹ ਮੁੰਡੇ ਦੀ ਰਿਸ਼ਤੇਦਾਰੀ ਆ, ਉੱਥੇ ਰਹਿ ਜਾਂਗੇ ਅਸੀਂ।
ਚੱਲ ਦੱਸ ਦੀ ਮੈਨੂੰ ਫੋਨ 'ਤੇ ਫਿਰ ਜੇ ਰਹਿਣਾ ਹੋਇਆ।
ਚੱਲ ਤੈਨੂੰ ਫੋਨ ਕਰਕੇ ਦੱਸੂਗਾ ਮੈਂ। ਆਹੋ ਆ, ਮੈਂ ਨਾ ਆਇਆ ਮੈਂ ਹੁਣ। ਆਇਆ ਨਹੀਂ ਯਾਰ ਹਜੇ ਤੱਕ, ਘੰਟਾ ਹੋ ਗਿਆ। ਉਹ ਆਉਂਦਾ।
ਚਲਾਇਆ ਕਿਰੇ ਲੇਟ ਹੋ ਗਏ, ਭੱਜਿਆ ਬਹਿ ਜਾ, ਲੇਟ ਹੋ ਗਏ।
ਘੰਟਾ ਹੋ ਗਿਆ ਬਈ। ਉਹ ਆ ਨਾ ਮਲੇ ਓਏ, ਬੰਦ ਤਾਂ ਕਰ ਲੈ।
ਹੋਰ ਨਵਾਂ ਲੈ ਆ ਕੱਲ। ਵਧਾਈਆਂ ਕੀ ਦੇਣੀ ਕਹਿੰਦਾ ਬੰਦ ਕਰ ਲੈ।
ਓ ਕੰਗ੍ਰੈਚੁਲੇਸ਼ਨ, ਬਹੁਤ ਤਕੜਾ ਸੰਦ ਹੈ ਬਈ, ਮੈਨੂੰ ਤਾਂ ਲੱਗਦਾ ਵਧੀਆ ਇਹ ਕੰਮ ਹੈ ਨਾ ਯਾਰ, ਉੜਦਾ ਹੀ ਬਹੁਤ ਹੋਣਾ ਤਾਂ।
Thank you. ਕੰਮ ਹੋਰ ਕਿ ਹਾਂ ਉੜਦਾ 170 ਚੜ ਜਾਂਦਾ।
ਅੱਛਾ ਜੀ, ਤਾਂ ਫਿਰ ਐਵਰੇਜ ਵੀ ਬਸ ਖਾਸੀ ਹੋਣੀ ਹੈ ਸੰਗ।
ਹੋਰ ਚੱਲ ਚੱਲੀਏ। ਐਵਰੇਜ ਹੈਗੀ ਹੈ ਜੀ 13-14 ਦੀ।
ਵਧੀਆ।
ਹਾਂ 13-14 ਦੇ ਦਿੰਦਾ।
ਅੱਛਾ ਯਾਰ, ਚੀਜ਼ ਤਾਂ ਘੈਂਟ ਹੈ ਯਾਰ।
ਹਾਂ ਦੋ ਸਿਲੰਡਰ ਆ ਨਾ ਇੰਜਣ, ਫਿਰ ਕੱਲ ਲੈਣਾ ਵਾ।
ਫਿਰ ਤਾਂ ਚੱਲ ਸੰਦ ਬਣ ਗਏ, ਵਧੀਆ ਕੰਮ ਹੈ, ਕੰਮ ਆਇਆ ਕਰੂ।
ਹੋਰ ਕੰਮ ਕਿਵੇਂ ਤੈਨੂੰ ਦਿੰਦਾ ਮੈਂ ਕੋਈ, ਬਹਿ ਜਾ ਨਹੀਂ ਚੱਲਾ।
ਦੇ ਤਾਂ ਸਹੀ, ਮੈਂ ਕਾਲਜ ਜਾਇਆ ਕਰੂੰਗਾ।
ਹਾਂ ਹੈ ਕਾਲਜ ਨੂੰ ਹੀ ਬਣਾਏਗਾ ਇਹਨੂੰ ਕਿਵੇਂ ਦੇ ਕੇ।
ਹਾਂ, ਵੈਸੇ ਇੱਕ ਦਿਨ ਕਾਲਜ ਜਾਊਂਗਾ ਮੈਂ।
ਚੱਲ ਇੱਕ ਦਿਨ ਲੈ ਜੀ, ਬਹਿ ਜਾ, ਭੱਜਿਆ ਬਹਿ ਜਾ।
ਮੋਲਿਆ ਚੈਨੀ ਜੀ ਵੀ ਘੈਂਟ ਹੈ, ਉਹ ਕਦੋਂ ਕਰਾਈ ਹੈ ਇਹ?
ਬਹੁਤ ਫਾਇਦਾ, ਤੂੰ ਬਹਿ ਜਾ ਯਾਰ।
ਉਹ ਯਾਰ ਦੱਸ ਦੇ, ਮੈਂ ਵੀ ਕਰਾਉਣੀ ਹੈ, ਮੈਨੂੰ ਸੋਹਣੀ ਲੱਗਦੀ ਹੈ।
ਹਾਂ ਇਹ ਕਰਾ ਲਈ ਤੂੰ, 13,000 ਦੀ ਕਰਾਈ ਤੀ ਮੈਂ ਲਾਜਵੰਤ ਕੇ।
ਮੈਂ ਸੋਹਣੀ ਹੈ ਕਹਿਣਾ, ਮੈਂ ਡੈਡੀ ਨੂੰ ਪੁੱਛਦਾ ਮੈਂ ਜੇ ਕਰਵਾਈ।
ਹਾਂ ਚੱਲੀਏ, ਹੱਥ ਪਾਲਾ ਡੇਗ ਦੂ ਇਹ, ਹੱਥ ਪਾਲਾ ਹੱਥ।
ਚੱਲ ਉਹ ਨਾ ਡੈਡੀ
ਨਾ ਨਾਲੇ ਤਾਂ ਕਹਿੰਦਾ ਸੀ ਮੈਂ ਸ਼ਾਮ ਨੂੰ ਆਉਂਗਾ, ਆ ਫੇਰ ਮੁੜ ਕੇ ਆ ਗਿਆ। ਪੁੱਛਾਂ ਤੈਨੂੰ ਨਾ ਮੁੰਡਿਆ, ਤੂੰ ਤਾਂ ਕਹਿੰਦਾ ਸੀ ਮੈਂ ਸ਼ਾਮ ਨੂੰ ਆਉਂਗਾ, ਮੁੜ ਵੀ ਆਇਆ, ਕਿਤੇ ਕੁਝ ਦੁਖਣ ਤਾਂ ਨਹੀਂ ਲੱਗ ਗਿਆ?
ਨਹੀਂ, ਊਂ ਹੀ ਮੁੜਿਆ ਮਾਂ
ਫਿਰ ਪੈ ਕਾਤੇ ਗਿਆ?
ਊਂ ਹੀ ਪੈ ਗਿਆ, ਥੱਕ ਜੇ ਗਿਆ ਅੱਜ।
ਨਾਲੇ ਆ ਮੁਸਕ ਜੀ ਕਾਹਦੀ ਆਉਂਦੀ ਹੈ ਤੇਰੇ ਕੋਲੋਂ?
ਮੁਸਕ ਕਾਹਦੀ ਆਉਣੀ ਹੈ?
ਮੈਨੂੰ ਲੱਗਦਾ ਹੈ ਕਿਤੇ ਉਹਨਾਂ ਤਾਂ ਨਹੀਂ ਕੋਈ ਪੁੱਠਾ ਸਿੱਧਾ ਖਾਇਆ ਆ।
ਨਹੀਂ, ਪੁੱਠਾ ਸਿੱਧਾ ਮੈਂ ਕੀ ਖਾਣਾ ਹੈ?
ਬੋਲਦੇ ਨਹੀਂ। ਹੁਣ ਆਪ ਅੰਦਰ ਵੜਿਆ ਪਿਆ ਆ, ਦੇਖ ਲੈ ਮੁੰਡੇ ਦਾ
ਲੈ
ਕੀ ਹੋ ਗਿਆ?
ਕੀ ਹੋਇਆ ਹੋਇਆ, ਪਤਾ ਨਹੀਂ ਕੀ ਖਾ ਕੇ ਆਇਆ ਹੁਣ।
ਲੈ, ਕੀ ਹੋਣਾ ਹੈਗਾ ਮੈਨੂੰ? ਲੈ ਊਂ ਹੀ ਮਰੀ ਜਾਂਦੇ ਹੋਗੇ, ਸੌਣ ਵੀ ਨਹੀਂ ਦਿੰਦੇ ਇੱਕ ਮਿੰਟ।
ਆ ਮੁਸਕ ਦੇਖ ਲੈ ਕਿਵੇਂ ਆਉਂਦੀ ਐ ਇਹਦੇ ਕੋਲ।
ਉਹ ਕਾਹਦਾ ਮੁਸਕ ਆਉਂਦਾ ਗਾ?
ਦੇ ਮੁਸਕ ਕਿੱਥੇ ਆਉਂਦੀ ਹੈ? ਊਂ ਹੀ ਮਰੀ ਜਾਂਦੇ ਹੋ, ਊਂ ਹੀ ਸਿਰੇ ਸਿਰ ਚੜ ਜਾਂਦੇ ਨੇ, ਕੋਈ ਘਰੇ ਵੀ
ਮੈਨੂੰ ਤਾਂ ਆਉਂਦਾ ਨਹੀਂਗਾ।
ਕਹਿੰਦਾ ਆਉਂਦਾ ਨਹੀਂ, ਤੁਰ ਕੇ ਨਹੀਂ ਤੀ ਸਿੱਧਾ ਹੁੰਦਾ, ਉੱਥੋਂ ਆਉਂਦਾ ਤੀ, ਮੈਂ ਜਦੇ ਦੇਖ ਲਿਆ ਤੀ ਇਹਦਾ ਪੈਰ ਚੱਕ ਹੁੰਦਾ ਤੀ।
ਨਹੀਂ ਵੜਨ ਦਿੰਦਾ।
ਕਿਉਂ ਓਏ?
ਨਹੀਂ ਯਾਰ ਬਾਪੂ, ਮੈਂ ਉਹ ਯਾਰ ਰਸਤਾ ਮੋੜਿਆ ਯਾਰ।
ਨਾ ਤੂੰ ਆ ਕਿਉਂ ਗਿਆ ਫਿਰ? ਨਾ ਇਹ ਕਹਿੰਦੇ ਹਨੇਰਾ ਹੋ ਜੂ ਸਾਨੂੰ। ਲੈ।
ਤੂੰ ਮੰਨ ਚਾਹੇ ਨਾ ਮੰਨ, ਮੁੰਡੇ ਨੇ ਕੋਈ ਉਹ ਨਸ਼ਾ ਕਰਿਆ ਹੋਇਆ, ਮੈਨੂੰ ਤਾਂ ਲੱਗਦਾ ਵੀ ਨਾ ਦਾਰੂ ਪੀਤੀ ਹੋਈ ਆ, ਮੁਸਕ ਤਾਂ ਉਵੇਂ ਦੀ ਆਉਂਦੀ ਆ।
ਲਾ ਦੇ ਬਲੇਮ, ਤੂੰ ਹੱਥ ਬਲੇਮ ਕਰਦੇ ਮੈਨੂੰ।
ਉਹ ਫੇਰ ਕੀ ਹੋ ਗਿਆ ਜੇ ਹੁਣ ਜਾ ਵੜਿਆ, ਮਾੜੀ ਮੋਟੀ ਪੀ ਲਈ, ਫਿਰ ਕੀ ਹੋ ਜਾਊਗਾ? ਫਾਹਾ ਪੈ ਜਾਊਗਾ?
ਪੱਟ ਲੈ ਇਹਨੂੰ, ਤਾਂ ਹੀ ਨੋਟ ਦੇ ਦੇ ਤੋਰਦਾ ਏ।
ਲੈ।
ਫਿਰ ਅੱਜ ਦਾਰੂ ਪੀ ਕੇ ਆਇਆ, ਕੱਲ ਨੂੰ ਹੋਰ ਨਸ਼ਾ ਕਰਕੇ ਆਊਗਾ।
ਪੱਟ ਲਾ ਇਹਨੂੰ।
ਆਹੋ, ਨਸ਼ਾ ਕਰਕੇ ਆਊਗਾ, ਊਈਂ ਮਰੀ ਜਾਂਦਾ ਉਹ।
ਕੋਈ ਨਹੀਂ, ਕੁਛ ਨਹੀਂ ਖਾਂਦਾਗਾ ਇਹ, ਨਸ਼ੇ ਕਰਨ ਨੂੰ ਦੱਸ ਇਹ ਲੋਕਾਂ ਵਰਗਾਗਾ।
ਤੈਂ ਦਾਰੂ ਪੀਣੀ ਆ ਨਾ ਬਾਰੇ। ਨਾਲੇ ਯਾਰ ਬਾਪੂ, ਤੂੰ ਮੈਨੂੰ ਤਾਂ ਯਾਰ ਬੁਲਟ ਲੈ ਕੇ ਦੇ।
ਪਾਗਲ ਸਮਝਿਆ ਹੋਇਆ ਮੈਨੂੰ ਤਾਂ ਜਮੇ ਹੀ।
ਉਹ ਯਾਰ ਆਪਣਾ ਉਹ ਅਰਸ਼ੂ ਨੇ ਨਵਾਂ ਬੁਲਟ ਲਿਆਂਦਾ, ਮੈਨੂੰ ਵੀ ਲੈ ਕੇ ਦੇ।
ਪਰਸੂ ਕੌਣ ਜਿਹਦੇ ਨਾਲ ਗਿਆ ਸੀ?
ਹਾਂ, ਬਾਹਲਾ ਫਾਇਦਾ ਬਈ।
ਪਹਿਲਾਂ ਪੜ੍ਹ ਲਾ।
ਨਾ ਨਾ ਯਾਰ, ਮੈਂ ਨਹੀਂ ਬਈ ਪੜਦਾ ਪੁੱਤ, ਮੈਂ ਬੁਲਟ ਦਵਾ।
ਉਹ ਲੈ ਜਾਂਗੇ ਬੁਲਟ, ਹੁਣ ਤੂੰ ਤਾਂ ਹੁਣ ਹੱਥਾਂ ਤੇ ਸਰੋਂ ਤਾਂ ਨਹੀਂ ਜੰਮਦੀ ਹੁੰਦੀ।
ਮੈਂ ਤਾਂ ਬੁਲਟ ਲੈਣਾ,
ਆਹੋ, ਲੈ ਕੇ ਦੇ ਦੇ ਬੋਲਟ, ਮੈਂ ਕਹਿੰਦੀ ਆ ਗੱਡੀ ਉਹ ਲੈ ਦੇ ਪਹਿਲਾਂ ਇਹਨੂੰ।
ਮੈਨੂੰ ਨਹੀਂ ਪਤਾ, ਮੈਂ ਨਹੀਂ ਬਈ ਕਾਲਜ ਜਾਂਦਾ।
ਉਹ ਲੈ ਦੂੰਗਾ, ਫਿਰ ਤੇਰੇ ਕਿਉਂ ਦਰਦ ਹੁੰਦਾਗਾ?
ਪੁੱਤ ਕਮਾਉਣ ਜੋਗਾ ਤਾਂ ਹੋ ਜਾ ਤੂੰ।
ਮੈਂ ਨਹੀਂ ਬਈ।
ਕੋਈ ਨਾ, ਜਦੋਂ ਇਹਦੀ ਉਮਰ ਹੋਈ ਕਮਾ ਲੂ, ਹਜੇ ਖਾਣ ਹਟਾਉਣ ਦੀ ਉਮਰ ਆ, ਪੜ੍ਹਨ ਦੀ ਉਮਰ ਹੈ ਇਹਦੀ।
ਹਾਂ, ਮੈਨੂੰ ਬੁਲਟ ਚਾਹੀਦਾ ਬਈ, ਮੈਂ ਤਾਂ ਫੇਰ ਕਾਲਜ ਜਾਇਆ ਕਰੂੰ, ਮੈਂ ਨਹੀਂ
ਆਹੋ, ਜਿਹੜੀ ਹੈਗੇ ਨੇ 2 ਖੁੱਡ ਜ਼ਮੀਨ ਦੇ,
ਕੋਈ ਨਾ, ਲੈ ਲਾਂਗੇ ਬੁਲਟ।
ਜਾਂਦਾ। ਆਹੋ।
ਉਹਨੂੰ ਵਾਢਾ ਲਾ ਲਓ।
ਨਹੀਂ, ਤੂੰ ਹੋਰ ਬਿਮਾਰੀ ਜਾਇਆ ਕਰ ਗੱਲਾਂ।
ਇਹਦਾ ਯਾਰ
ਫਿਰ ਹੋਰ ਕਾਦੀ ਆਊਗੀ ਗੱਡੀ ਪੁੱਤ? ਆਪਣੇ ਦੱਸ ਕਾਦੀ ਆਮਦਨ ਆ? ਉਹ 2 ਕਿੱਲੇ ਨੇ, ਉਹਦੇ ਵਿੱਚੋਂ ਦੱਸ ਕੀ ਨਿਕਲਦਾ?
ਮੈਂ ਨਹੀਂ ਬਈ, ਮੈਂ ਤਾਂ ਲਿਆਉਣਾ ਯਾਰ ਬਾਪੂ, ਮੈਂ ਤਾਂ ਬੁਲਟ ਦਵਾ।
ਉਹ ਲੈ ਦਾਂਗੇ, ਤੈਨੂੰ ਕਹਿਤਾ ਜਦੋਂ।
ਇੱਕ ਯਾਰ ਉਹਨੇ ਅਰਸ਼ੂ ਦੇ ਇੰਨੀ ਸੋਹਣੀ ਚੈਨੀ ਪਾਈ ਸੀ, ਮੇਰਾ ਵੀ ਜੀ ਕਰਦਾ ਯਾਰ, ਮੈਂ ਵੀ ਚੈਨੀ ਲਿਆਉਂਗਾ।
ਉਹ ਚੈਨੀਆਂ ਚੂਨੀਆਂ ਵਾਲਾ ਤਾਂ ਨਹੀਂ ਭਰਾਵਾ ਹੱਲ ਹੋਣਾਗਾ, ਬੁਲਟ ਤੈਨੂੰ ਕਿਸ਼ਤਾਂ ਤੇ ਜ਼ਰੂਰ ਲੈ ਦਿੰਦਾ, ਚਲ ਆਪੇ ਭਰਦਾ ਰਹਿੰਦਾ ਔਖਾ ਸੌਖਾ।
ਨਾ ਨਾ ਯਾਰ, ਉਹ ਤਾਂ ਥੋੜ੍ਹੇ ਜਿਹੇ ਪੈਸਿਆਂ ਦੀ ਆਊ, ਚੈਨੀ ਵੀ ਲਊਂਗਾ ਮੈਂ।
ਮੈਂ ਸੋਨੇ ਦੀ?
ਨਹੀਂ, ਚਾਂਦੀ ਦੀ ਹੈ ਯਾਰ,
ਅੱਛਾ ਚਾਂਦੀ ਦੀ, ਚਾਂਦੀ ਦੀ ਤਾਂ ਬਣਵਾ ਲਈ ਮਹਾਂ ਕਿਤੇ ਸੋਨੇ ਦੀ।
ਬਾਹਲੀ ਸੋਹਣੀ।
ਚਾਂਦੀ ਦਾ ਮੈਨੂੰ ਲੱਗਦਾ 4-5 ਹਜ਼ਾਰ ਦੀ ਬਣ ਜੂ, ਹੋਰ ਕਿੰਨੀ ਕੁ ਬਣੂ?
ਹੂੰ। ਮੈਂ ਤਾਂ ਯਾਰ ਕਦੋਂ, ਮੈਨੂੰ ਨਹੀਂ ਪਤਾ ਯਾਰ, ਮੈਂ ਤਾਂ ਲਿਆ ਕੇ ਦਿਓ ਬੁਲਟ ਬਈ, ਕਦੋਂ ਲਿਆ ਕੇ ਦੇਵੇਂਗਾ ਦੱਸ।
ਕਰ
ਪਹਿਲਾਂ ਤੂੰ ਮੇਰੀ ਗੱਲ ਸੁਣ ਲੈ, ਤੂੰ ਮੇਰੀ ਮੰਨਦਾ ਨਹੀਂ ਹੈਗਾ। ਮੁੰਡੇ ਨੂੰ ਪੁੱਛ ਲੈ, ਕੋਈ ਹੋਰ ਨਸ਼ਾ ਤਾਂ ਨਹੀਂ ਕਰਿਆ ਹੋਇਆ।
ਲੈ ਯਾਰ, ਇਹ ਤਾਂ ਹੀ ਮਰੀ ਜਾਂਦਾ ਯਾਰ।
ਨਾਲੇ ਤਾਂ ਪੈਸੇ ਦੱਸ ਕਿੰਨੇ ਕੁ ਦੇ ਕੇ ਤੋਰਿਆ ਸੀਗਾ। ਮਾੜੀ ਮੋਟੀ ਗੌਰ ਕਰ ਲੈ ਇਹਦੇ ਤੇ। ਕਿਉਂ ਇਹਨੂੰ ਕਹੀ ਜਾਂਦਾ ਮੈਂ ਤੈਨੂੰ ਬੋਲਟ ਵੀ ਲੈ ਕੇ ਦੇ ਦੂੰਗਾ, ਫਿਰ ਕੱਲ ਨੂੰ ਗੱਡੀ ਨੂੰ ਹੱਥ ਪਾਊਗਾ, ਕਮਾਉਣ ਜੋਗਾ ਹੋ ਜਾਵੇ। ਪੜਨ ਤੇ ਤੂੰ ਉਹ ਇੰਨਾ ਪੈਸਾ ਬਰਬਾਦ ਕਰਦਾ, ਮੈਨੂੰ ਤਾਂ ਲੱਗਦਾ ਨਹੀਂ ਵੀ ਇਹ ਪੜਨ ਸਿਰੇ ਪਹੁੰਚਦਾ ਕਿ ਨਹੀਂ। ਤੈਨੂੰ ਕਿੰਨੀ ਵਾਰ ਕਿਹਾ ਵੀ ਭਾਈ ਇਹਦੇ ਉੱਥੇ ਜਾਇਆ ਕਾਲਜ ਦੇ ਵਿੱਚ।
ਤੂੰ ਨਾਲ ਵਗ ਚੱਲਿਆ ਕਰ ਮੇਰੇ ਕਾਲਜ।
ਤੂੰ ਬਾਹਲੀ ਨਾ ਆਪਣੇ ਆਪ ਨੂੰ ਸਿਆਣੀ ਨਾ ਕਹਾਇਆ ਕਰ, ਉਹੀ ਮਿੱਟੀ ਸਿਰ ਚੱਕ ਲੈਣੀ ਹੈਗੀ। ਗੱਲ ਹੈ ਕੋਈ ਇਹ? ਪੜ੍ਹ ਲੂਗਾ ਇਹ, ਪੜ੍ਹਦਾ ਤਾਂ ਹੈਗਾ, ਹੋਰ ਕੀ ਕਰਦਾਗਾ, ਪੜ੍ਹਨ ਹੀ ਜਾਂਦਾ।
ਇਹੀ ਨਹੀਂ ਇਹੀ ਨਹੀਂ ਕੁਛ ਕਰ ਦਿੰਦੀ ਯਾਰ।
ਅੱਗੇ ਗੱਡੀ ਲੈ ਕੇ ਦੇ ਦੇ, ਜਦੋਂ ਦਿਨ ਹੋਏ ਗੱਡੀ ਵੀ ਲੈ ਕੇ ਦੇ ਦਾਂਗੇ। ਜਵਾਕ ਦਾ ਸ਼ੌਂਕ ਆ, ਉਹਨੇ ਮੰਗ ਲਿਆ, ਚੱਲ ਦੇ ਦਾਂਗੇ, ਕੋਈ ਗੱਲ ਨਹੀਂ, ਔਖੇ ਸੌਖੇ ਭਰ ਦਾਂਗੇ ਕਿਸ਼ਤਾਂ, ਹੋਰ ਕੀ ਆ।
ਹਾਂ, ਮੈਂ ਨਹੀਂ ਬਈ ਮੈਂ ਤਾਂ।
ਹਜੇ ਇਹਦੀ ਉਮਰ ਆ ਵੀ ਜਿਹੜਾ ਤੂੰ ਬੋਲਟ ਨੂੰ ਹਾਂ ਕਰਤੀ, ਦੱਸ ਕਿਸ਼ਤਾਂ ਕਿੱਥੋਂ ਭਰੇਂਗਾ?
ਤੈਨੂੰ ਪਤਾ ਗਿੱਠ ਗਿੱਠ ਦੇ ਜਵਾਕ ਲਈ ਫਿਰਦੇ ਨੇ ਬੁਲਟ। ਕਿਸ਼ਤਾਂ ਦੀ ਰਹੀ ਮੈਂ ਭਰਨੀਆਂ ਨੇ ਕਿਸ਼ਤਾਂ, ਤੈਂ ਨਹੀਂ ਭਰਨੀਆਂ, ਆਪੇ ਭਰ ਦੂੰਗਾ, ਮੈਨੂੰ ਦੀਂਦਾ ਵੀ ਮੈਂ ਭਰ ਸਕਦਾ।
ਉਹ ਤਾਂ ਮੈਨੂੰ ਵੀ ਪਤਾ ਵੀ ਗਿੱਠ ਗਿੱਠ ਦੇ ਜਵਾਕ ਲਈ ਫਿਰਦੇ ਨੇ ਭਾਈ, ਉਹਨਾਂ ਦੇ ਘਰਾਂ 'ਚ ਗੁੰਜਾਇਸ਼ ਆ। ਆਪਣੇ ਤਾਂ ਪਹਿਲਾਂ ਹੀ ਦਾਲ ਫੁਲਕਾ ਮਸਾਂ ਚੱਲਦਾ ਹੈ, ਤੂੰ ਉਹੀ ਬੋਲਟ ਦੀਆਂ ਗੱਲਾਂ ਕਰਨ ਲੱਗ ਗਿਆ। ਨਿਆਣੇ ਨੂੰ ਇਹੋ ਜਿਹੀ ਸਹਿਮਤੀ ਨਹੀਂ ਦੇਈਦੀ ਹੁੰਦੀ।
ਉਹ ਤੇਰੀ ਤਾਂ ਨਾ ਨੀਤ ਉੱਥੇ ਹੀ ਖੜੀ ਐ, ਜਿਹੋ ਜੀ ਤੇਰੀ ਨੀਤ ਆ ਉਹੋ ਜਿਹਾ ਕੁਝ ਹੋ ਹੀ ਜਾਂਦਾਗਾ, ਆਪੇ ਬਣ ਜਾਂਦਾ ਹੁੰਦਾ ਸਾਰਾ ਕੁਝ। ਹੁਣ ਇਕੱਠੇ ਨਹੀਂ ਪੈਸੇ ਲਾ ਸਕਦੇ, ਮਹੀਨੇ ਬਾਅਦ ਤਾਂ ਦੇ ਹੀ ਸਕਦੇ ਆ ਕਿਸ਼ਤਾਂ, ਕੋਈ ਚੀਜ਼ ਬਣ ਜੂਗੀ। ਵੱਡਾ ਸੋਚੀਦਾ ਹੁੰਦਾ, ਪਿੱਛੇ ਨੂੰ ਨਹੀਂ ਪੈਰ ਖਿੱਚੀਦੇ ਹੁੰਦੇ।
ਹਾਂ।
ਨਹੀਂ ਤਾਂ ਮੈਂ ਸਾਈਕਲ ਲੈ ਵੀ ਨਹੀਂ ਸਕਦਾ, ਕੱਲਾ ਸਾਈਕਲ ਨਹੀਂ ਲੈ ਸਕਦਾ ਲੈ।
ਨਾ ਕੱਲਾ ਬੁਲਟ ਲੈ ਕੇ ਸਰ ਜੂਗਾ, ਜਿਹੜਾ ਉਹ ਚ ਰੋਜ਼ ਤੇਲ ਪਾਉਣਾ?
ਉਹ ਵੀ ਪਵਾ ਲਿਆ ਕਰਾਂਗੇ।
ਸਾਰਾ ਕੁਝ ਹੋ ਜਾਊਗਾ, ਤੈਥੋਂ ਨਹੀਂ ਕੋਈ ਮੰਗਦਾ, ਨਾ ਤੇਰੇ ਭਰਾਵਾਂ ਤੋਂ ਕੋਈ ਮੰਗੇ।
ਮੈਨੂੰ ਲੱਗ ਗਿਆ ਪਤਾ ਵੀ ਤੈਂ ਮੁੰਡੇ ਨੂੰ ਪੱਟਣਾ ਏ। ਆਹੀ ਉਮਰ ਹੁੰਦੀ ਆ, ਨਿਆਣਾ ਸੁਧਰ ਜਵੇ ਜਾਂ ਵਿਗੜ ਜਵੇ। ਤੂੰ ਵਿਗਾੜਨ ਤੇ ਤੁਰਿਆ ਹੋਇਆ, ਮੈਨੂੰ ਪਤਾ ਤੇਰੇ ਹੱਥੋਂ ਨਿਕਲੂਗਾ।
ਪੱਟਣਾ ਏ।
ਅਜੇ ਕੁੜੀ ਨੂੰ ਕਹਿੰਦਾ ਮੈਂ ਪੜਾਉਣਾ ਨਹੀਂ ਹੈਗਾ, ਇਹਨੂੰ ਚਮਲਾ ਲਾ।
ਉਹ ਤੂੰ ਵਗ ਜਾ, ਵਗ ਜਾ।
ਰੋਟੀ ਲੈ ਦੇ।
ਲੋਕ ਚਿੱਟਾ ਚਿੱਟਾ ਖਾਈ ਜਾਂਦੇ ਆ, ਇਹ ਤਾਂ ਕੱਲੀ ਦਾਰੂ ਪੀਂਦਾ, ਉਹੋ ਜਿਹਾ ਗੰਦ ਤਾਂ ਨਹੀਂ ਖਾਂਦਾ ਇਹ। ਅੱਜ ਪੀ ਆਇਆ, ਦੱਸ ਤੇਰੇ ਹੁਣ ਇਹਨੂੰ ਕਮਾਂ ਮੱਤ ਹੀ ਨਹੀਂ ਹੈਗੀ ਯਾਰ। ਤੇ ਕਹਿੰਦੇ ਹੁੰਦੇ ਆ ਨਾ ਵੀ ਗਿੱਚੀ ਪਿੱਛੇ ਮੱਤ ਹੈ, ਉਹ ਸਾਰਿਆਂ ਦੇ ਨਹੀਂ ਹੁੰਦੀ, ਇਹੋ ਜਿਹੀਆਂ ਦੇ ਹੁੰਦੀ ਆ, ਇਹੋ ਜਿਹੀਆਂ ਕਲੰਕ ਲਾਉਂਦੀਆਂ ਨੇ।
ਉਹੀ ਤਾਂ ਗੱਲ ਹੈ, ਹੁਣ ਤਾਂ ਇਹਦਾ ਆਪਾਂ ਕੀ ਕਰਾਂਗੇ, ਇਹਦਾ ਪਿੱਛੇ ਨੂੰ ਲੈ ਕੇ ਜਾਂਦੀ ਹੈ।
ਨਾ ਮੈਂ ਤੈਨੂੰ ਕੀ ਕਿਹਾ ਸੀ ਓਏ, ਵੀ ਦਾਰੂ ਦੂਰੂ ਨਾ ਪੀ ਕੇ ਆਈਂ, ਨਾ ਤੂੰ ਮੇਰੀ ਬੇਇੱਜ਼ਤੀ ਕਰਾਉਣਾ।
ਪੀ ਕੇ ਆਇਆ ਯਾਰ?
ਆ ਕੰਨ ਤੇ ਮਰੂ, ਮੈਨੂੰ ਮੁਸਕ ਚੜੀ ਜਾਂਦਾ, ਹਵਾ ਢਾਈ ਜਾਂਦੀ ਹੈ।
ਚੰਗਾ ਰੌਲਾ।
ਰੌਲਾ ਨਾ ਪਾ, ਨਹੀਂ ਮੈਨੂੰ ਉਹਦੇ ਚੁੱਪ ਕਰਾਉਣਾ ਪੈ ਜਾਂਦਾ, ਦੱਸ।
ਓਏ ਉਹ ਤਾਂ ਉੱਥੇ ਯਾਰ ਮਿੱਤਰ ਆ ਗਏ।
ਯਾਰ ਮਿੱਤਰ ਆ ਗਿਆ, ਤੈਨੂੰ ਮੈਂ ਪਹਿਲਾਂ ਕਹਿ ਕੇ ਤੁਰਿਆ ਸੀ ਵੀ ਨਾ ਭਾਈ ਇਹੋ ਜਿਹਾ ਕੁਛ ਨਾ ਕਰੀਂ। ਨਾ ਕਾਹਨੂੰ ਪਤਾ ਲੱਗਿਆ ਉਹਨੂੰ? ਪਤਾ ਲੱਗ ਜੂਗਾ, ਹੋਰ ਤਾਂ ਕਾਸੇ ਦਾ ਨਾ ਪਤਾ ਲੱਗੇ, ਇਹੋ ਜਿਹੇ ਤਾਂ ਕੰਮ।
ਓ ਯਾਰ ਹੁਣ ਚੰਗਾ, ਤੂੰ ਮੇਰੇ ਪੱਖ ਦੀ ਗੱਲ ਕਰਦਾ, ਤੂੰ ਮੇਰੇ ਸਿਰ ਚੜ੍ਹ
ਤੇਰੇ ਸਾਹਮਣੇ ਪੱਖ ਦੀ ਕਰੀ ਐ, ਐ ਤਾਂ ਪੁੱਤ ਚਾਂਬਲ ਜਾਏਗਾ ਤੂੰ।
ਉਹ ਨਹੀਂ ਚਾਂਬਲ।
ਮਾੜਾ ਮੋਟਾ ਦੇਖ ਕੇ ਉਹ ਕਰਿਆ ਕਰ, ਮੇਰੀ ਬੇਇੱਜ਼ਤੀ ਕਰਵਾਏਗਾ ਤੇ ਕੱਲ ਨੂੰ ਹੋਰ ਪਾਸੇ ਕੋਈ ਗਲਤ ਕਦਮ ਚੱਕ ਲੇ।
ਨਹੀਂ ਚੱਕਦਾ ਯਾਰ, ਊਂ ਹੀ ਮਰੀ ਜਾਂਦੇ ਤੁਸੀਂ ਤਾਂ। ਚੰਗਾ।
ਤੇ ਪੈਸੇ ਸਾਰੇ ਖਰਚ ਆਇਆ ਹੁਣ ਕਿ ਹੈਗੇ ਆ?
ਹੈਗੇ ਨੇ।
ਚੱਲ।
ਸੌਂ ਜਾਣ ਦੇ ਯਾਰ।
ਸੌਂ ਜਾਣ ਦੇ ਨੂੰ, ਹੁਣ ਤਾਂ ਰੋਟੀ ਮੰਗਦਾ ਸੀ, ਹੁਣ ਸੌਂ ਜਾਣ ਦੇ ਨੂੰ।
ਰੋਟੀ ਕਿਹੜੇ ਖਵਾਉਣਗੇ ਕੂੜੇ ਇਹ ਰੇ, ਆਉਂਦੇ ਆਉਂਦੇ ਜਾਂਦਿਆਂ ਨੂੰ ਗਾਲਾਂ ਨੇ, ਜਿੰਨੇ ਮਰਜ਼ੀ ਲੈ।
ਧੋ ਲੈ ਭੈਣੇ ਕੱਪੜੇ।
ਨੀ ਹੋਰ, ਆ ਜਾ।
ਅੱਜ ਧੁੱਪ ਚੜਾਤੀ।
ਬਸ ਧੁੱਪ ਕਾਹਦੀ ਚੜਾਤੀ, ਨਿਆਣਿਆਂ ਦੇ ਰੋਜ਼ ਦੇ ਹੀ ਕੰਮ ਨੇ, ਇੱਕ ਵਾਰ ਪਾਉਂਦੇ ਨੇ ਕੱਪੜੇ, ਖੋਲ ਕੇ ਸਿੱਟ ਦਿੰਦੇ ਨੇ ਵੀ ਧੋ ਦੇ। ਆ ਹੁਣ ਘਰ ਦੇ ਕੰਮ ਨਿਬੜੇ ਤੀ, ਮੈਂ ਕਿਹਾ ਚੱਲ ਪਹਿਲਾਂ ਕੱਪੜੇ ਧੋ ਦੇਵਾਂ। ਹੋਰ।
ਪ੍ਰੀਤ ਕਿੱਧਰ ਜਾ ਰਹੀ ਹੈ?
ਪ੍ਰੀਤ ਵੀ ਬਸ ਇੱਥੇ ਹੀ ਅੰਦਰੇ ਬੈਠੀ ਆ।
ਅੱਛਾ।
ਹਾਂ।
ਪੜ੍ਹਦੀ ਪੜ੍ਹਦੀ ਤਾਂ ਨਹੀਂ ਗਾਹਾਂ?
ਬਸ ਹੁਣ ਤੈਨੂੰ ਪਤਾ ਹੀ ਆ, 12ਵੀਂ ਕਰਕੇ ਹਟੀ ਆ, ਦੇਖਦੇ ਆ ਕਿਤੇ ਜੇ ਲਾ ਦਈਏ।
ਉਹਦੇ ਪਤਾ ਨਹੀਂ ਕਿਹਦੀ ਕੁੜੀ ਭੱਜ ਗਈ, ਮੋਨਿਕਾ ਪੜ੍ਹਦੀ ਤੀ।
ਹੈਂ?
ਹੋਰ।
ਇਹ ਦੱਸ, ਮੈਂ ਤਾਂ ਅਜੇ
ਬਹੁਤ ਜ਼ਮਾਨਾ ਖਰਾਬ ਹੋ ਰਿਹਾ।
ਬਸ ਕੀ ਕਰੇ, ਕਹਿ ਦਿੰਦੇ ਨੇ ਨਾ ਤਾਂ ਪੜ੍ਹਾਏ ਬਿਨਾਂ ਸਰਦਾ ਹੈ। ਜੇ ਤੋਰਦੇ ਆ ਤਾਂ ਮਾਂ ਬਾਪ ਦਾ ਊਂ ਨੀ ਦਿਲ ਪਿੱਛੇ ਪੈਂਦਾ ਹੈਗਾ।
ਹੋਰ।
ਪਰ ਸਾਰੀਆਂ ਕਿਹੜਾ ਇੱਕ ਜਿਹੀਆਂ ਹੁੰਦੀਆਂ ਨੇ ਭੈਣ।
ਹਾਂ।
ਉਹ ਤਾਂ ਕੁੜੀ ਮੈਨੂੰ ਪਤਾ ਲੱਗ ਗਿਆ ਦੂਏ ਪਾਸੇ ਦੀ ਆ, ਉਹ ਤਾਂ ਹੈ ਹੀ ਖਰਾਬ ਤੀ ਪਹਿਲਾਂ ਸ਼ੁਰੂ ਤੋਂ ਹੀ।
ਹੋਰ।
ਹਾਂ ਨਾ, ਅੱਜ ਤੇਰਾ ਕਿਵੇਂ ਜੀ ਕਰਿਆ ਸਾਡੇ ਘਰੇ ਆਉਣ ਨੂੰ?
ਹੋਰ ਭੈਣੇ, ਮੈਂ ਤੇਰੇ ਨਾਲ ਗੱਲਾਂ ਕਰਨ ਆ ਗਈ, ਤੂੰ ਤਾਂ ਨਹੀਂ ਮੇਰੇ ਕੋਲੇ ਆਉਂਦੀ ਹੈਗੀ।
ਹਾਂ, ਇਹ ਕਹਿੰਦੀ ਆ ਜਿਵੇਂ ਆ ਕੇ ਮੇਰਾ ਵਿਹੜਾ ਨੀਵਾਂ ਕਰਤਾ ਹੁੰਦਾ। ਪਤਾ ਨਹੀਂ ਅੱਜ, ਪਤਾ ਨਹੀਂ ਮਹੀਨੇ ਬਾਅਦ, 2 ਮਹੀਨੇ ਬਾਅਦ ਤਾਂ ਮੇਰੇ ਘਰੇ ਗੇੜਾ ਮਾਰਿਆ। ਮੈਂ ਤਾਂ ਫੇਰ ਵੀ ਆ ਜਾਨੀ ਆ, ਹਫਤਾ ਹੀ ਹੋਇਆ, ਹੁਣ ਨਹੀਂ ਆਈ, ਗੇੜਾ ਵੱਜਿਆ ਮੇਰਾ।
ਹੋਰ ਭੈਣੇ, ਬਾਈ ਇੰਨੀ ਉੱਚੀ ਕਾਹਤੋਂ ਬੋਲਣ ਲੱਗ ਰਿਹਾ ਤੀ ਸਵੇਰੇ ਸਵੇਰੇ?
ਬਸ ਉਹਦਾ ਤਾਂ ਸੁਭਾਅ ਹੀ ਇਹੋ ਜਿਹਾ ਏ। ਬਾਕੀ ਹੁਣ ਤੈਨੂੰ ਕੀ ਦੱਸਾਂ, ਜਦ ਨਿਆਣੇ ਜਵਾਨ ਹੋ ਜਾਂਦੇ ਨੇ ਔਖਾ ਹੀ ਹੋ ਜਾਂਦਾ। ਉਹ ਮੁੰਡੇ ਨੇ ਜਾਣਾ ਹੋਣਾ ਕਿਤੇ ਟੂਰਨਾਮੈਂਟ ਤੇ, ਵੀ ਮੈਨੂੰ ਪੈਸੇ ਦੇ, ਉਹਨੂੰ ਬੋਲਦਾ ਸੀਗਾ।
ਅੱਛਾ, ਅੱਜ ਕੱਲ ਤਾਂ ਜਵਾਕ ਨਿਆਣੇ ਆਈ ਨੇ ਫਿਰ।
ਹਾਂ, ਇਹ ਬਸ ਤੈਨੂੰ ਪਤਾ ਹੀ ਆ, ਹੁਣ ਕੀ ਕਹਿ ਸਕਦੇ ਆ। ਹੁਣ ਜਵਾਨ ਧੀ ਪੁੱਤ ਨੂੰ ਜਵਾਬ ਵੀ ਨਹੀਂ ਦੇ ਹੁੰਦਾ, ਕਹਿੰਦੇ ਨਾ ਥੱਪੜ ਮਾਰ ਹੁੰਦਾ, ਫਿਰ ਊਂ ਗੁੱਸਾ ਕਰਦੇ ਨੇ ਨਿਆਣੇ।
ਹੋਰ।
ਹਾਂ, ਇਹ ਆ ਜਾ, ਬੈਠ ਜਾ, ਤੂੰ ਤਾਂ ਬਹੁਤ ਦਿਨ ਬਾਅਦ ਆਈ ਆ, ਚਾਹ ਦੀ ਘੁੱਟ ਪੀ ਕੇ ਜਾਈ ਮੇਰੇ ਕੋਲ।
ਚਾਹ ਤਾਂ ਮੈਂ ਪੀ ਕੇ ਆਈ ਹਾਂ।
ਹੋਰ ਕੱਪੜੇ ਤਾਂ ਫੇਰ ਧੋ ਹੋ ਜਾਣਗੇ। ਸਾਰਾ ਦਿਨ ਨੀ ਕੰਮ ਤਾਂ ਨਿਬੜਦੇ। ਆ ਜਾ।
ਆ ਕੁੜੀ ਜੀ ਉਧਰ ਹੀ ਜਾਂਦੀ ਉਹ ਮੈਨੂੰ ਲੱਗਦਾ। ਉਹ ਜੱਸੀ ਪੁੱਤ ਓਏ,
ਹਾਂ ਚਾਚਾ।
ਕਿਵੇਂ ਆ? ਠੀਕ ਆ ਘਰੇ?
ਠੀਕ ਹੈ, ਵਧੀਆ ਚਾਚਾ, ਤੂੰ ਦੱਸ ਕਿਵੇਂ ਐ?
ਠੀਕ ਆ, ਠੀਕ ਆ, ਠੀਕ ਆ, ਵਧੀਆ।
ਪੀਣਾ ਧਰ ਕੇ ਆਉਣਾ ਚਾਚਾ?
ਹਾਂ, ਉਹ ਕਈ ਦਿਨ ਹੋ ਗਏ ਸੀਗੇ, ਪਹਿਲਾਂ ਉਹ ਚੱਕੀ ਜੀ ਦੀ ਆਪਦੀ ਮੁਰੰਮਤ ਕਰੀ ਜਾਂਦਾ ਸੀਗਾ।
ਅੱਛਾ।
ਮੈਂ ਚੱਲ ਧਰਿਆ ਆਈਏ, ਮੁੱਕਣ ਵਾਲਾ ਸੀਗਾ ਆਟਾ।
ਠੀਕ ਹੈ, ਮੈਂ ਵੀ ਪ੍ਰੀਤ ਕੋਲੇ ਜਾ ਕੇ ਆਉਂਦੀ ਸੀ।
ਪੁੱਤ ਪ੍ਰੀਤ ਕੋਲ ਤਾਂ ਦੇਖ ਤੂੰ ਜਾਨੀ ਆ, ਉਹਨੂੰ ਕੋਈ ਬਦਮੀ ਘਟਮੀ ਨਾ ਕਿਹਾ ਕਰ।
ਹਾਂ।
ਦੇਖ ਤੂੰ ਪੜ੍ਹਨਾ, ਮੈਂ ਤਾਂ ਤੇਰੇ ਪਿਓ ਨੂੰ ਵੀ ਕਹੂੰਗਾ ਵੀ ਹੈ ਨਹੀਂ ਪੜ੍ਹਾਈਆਂ 'ਚ ਕੁਛ, ਕੁੜੀਆਂ ਦਾ ਜ਼ਮਾਨਾ ਹੈ ਨਹੀਂ ਪੜਾਉਣ ਦਾ, ਪਰ ਤੂੰ ਉਹਨੂੰ ਲੁੱਤੀਆਂ ਨਾ ਲਾਇਆ ਕਰ।
ਲੈ ਚਾਚਾ, ਦੇਖੀ ਲੁੱਤੀਆਂ ਕੀ ਲਾਈਆਂ ਨੇ। ਹਾੜੇ ਚਾਚਾ, ਐਂ ਕਾਹਤੋਂ ਕਰਦਾ ਏਂ? ਲਾ ਦੇ ਮੇਰੇ ਨਾਲ, ਮੈਂ ਇਕੱਲੀ ਕਿਵੇਂ ਜਾਇਆ ਕਰੂੰਗੀ ਦੱਸ?
ਕੱਲੀ ਜਾਇਆ ਕਰੂੰ, ਕੱਲੀ ਜਾਣ ਨੂੰ ਤੈਨੂੰ ਮੈਂ ਆਪ ਕਹਿਣਾ ਵੀ ਨਾ ਲੱਗ। ਉਹਨਾਂ ਦੀ ਨਹੀਂ, ਉਹ ਦੋਜੀਆਂ ਦੀ, ਉਹ ਕਿਹੜੇ ਨੇ ਮੁਖਤਿਆਰ ਕੇ, ਉਹਨਾਂ ਦੀ ਦੇਖ ਕੁੜੀ ਜੀ ਭੱਜ ਗਈ, ਉਹ ਤੁਹਾਡੇ ਨਾਲ ਹੀ ਪੜ੍ਹਦੀ ਸੀ।
ਹਾਂ। ਹਾਂ। ਫਿਰ ਉਹ ਭੱਜੇ ਚਾਚਾ, ਐਂ ਸਾਰੇ ਇੱਕੋ ਜਿਹੇ ਥੋੜੀ ਹੁੰਦੇ ਨੇ ਹੁਣ, ਪੰਜੇ ਉਂਗਲਾਂ ਭਾਵੇਂ ਇਕਸਾਰ ਹੁੰਦੀਆਂ ਨੇ।
ਉਹ ਪੁੱਤ ਕੀ ਤੈਨੂੰ ਮੈਂ ਸਮਝਾਵਾਂ, ਜੇ ਇੱਕ ਸੇਬ ਖਰਾਬ ਹੋ ਜੇ ਨਾ, ਉਹ ਨਾਲ ਦੇ ਵੀ ਸੇਬ ਖਰਾਬ ਹੋ ਜਾਂਦੇ ਨੇ, ਮੈਂ ਤਾਂ ਡਰਦਾ।
ਕੀ ਚਾਚਾ, ਤੇਰੀ ਸੋਚ ਹੀ ਮਾੜੀ ਹੈਗੀ, ਸਾਰੀਆਂ ਕੁੜੀਆਂ ਇੱਕੋ ਜਿਹੀ ਥੋੜੀ ਹੁੰਦੀਆਂ ਨੇ ਦੱਸ। ਉਹ ਭੱਜ ਗਏ, ਅਸੀਂ ਥੋੜੀ ਭੱਜਾਂਗੇ, ਅਸੀਂ ਤਾਂ ਸਿੱਧਾ ਸਕੂਲ ਤੋਂ ਵੀ ਸਿੱਧਾ ਦੇ ਘਰੇ ਆਉਂਦੇ ਹੁੰਦੇ ਸੀਗੇ।
ਉਹ ਮੈਨੂੰ ਤਾਂ ਹੁਣ ਪੁੱਤ ਕੀ ਪਤਾਗਾ ਘਰੇ ਆਉਂਦੀਆਂ ਸੀਗਾ। ਚੱਲ ਤੁਸੀਂ ਤਾਂ ਸਿਆਣੀਆਂ ਸੀ, ਪਰ ਕੀ ਪਤਾ ਹੁੰਦਾ ਜਦੋਂ ਸ਼ਹਿਰ ਦੀ ਹਵਾ ਲੱਗ ਜੇ ਨਾ, ਸਾਰਾ ਕੁਝ ਸਿਆਣਪ ਵਿੱਚੇ ਘੁਲ ਜਾਂਦੀ ਹੈਗੀ।
ਲੈ।
ਉੱਥੇ ਤਰ੍ਹਾਂ ਤਰ੍ਹਾਂ ਦੇ ਮਿਲਦੇ ਆ, ਮੈਂ ਤਾਂ ਕਹਿਣਾ ਵੀ ਤੂੰ ਵੀ ਕੰਮ ਸਿੱਖ ਲੈ ਕੋਈ।
ਨਹੀਂ ਮਿਲਦੇ ਹੈਗੇ ਚਾਚਾ ਤਰ੍ਹਾਂ ਤਰ੍ਹਾਂ ਦੇ, ਅਸੀਂ ਸਿੱਧਾ ਕਾਲਜ ਆਇਆ ਕਰਾਂਗੇ, ਕਾਲਜ ਤੋਂ ਘਰ ਆਇਆ ਕਰਾਂਗੇ, ਸਾਨੂੰ ਸ਼ਹਿਰ ਕਿਹੜਾ ਆਇਆ ਕਰੂਗਾ, ਇੱਥੇ ਤਾਂ ਲੱਗਣਾ ਸੀ ਨੇੜੇ ਕਾਲਜ ਕੋਈ ਦੇਖ ਲਾਂਗੇ ਨੇੜੇ।
ਓਏ ਉੱਥੇ ਬਣ ਬਣ ਦੀ ਲੱਕੜੀ ਹੁੰਦੀ ਆ, ਤਾਂ ਮੈਂ ਕਹਿਣਾਗਾ।
ਫਿਰ ਚਾਚਾ ਉਹ ਤਾਂ ਦੇਖ ਸਾਰੇ ਹੋਣਗੇ ਹੁਣ, ਐ ਥੋੜੀ ਹੁੰਦਾ ਸੀ ਵੀ ਗਲਤ ਹੋਵਾਂਗੇ ਜਾ ਕੇ।
ਜੇ ਹੋ ਗਿਆ ਕੁਝ ਗਲਤ ਫਲਤ ਫਿਰ ਕੀ ਕਰਾਂਗੇ? ਤੇਰੇ ਪਿਓ ਨੂੰ ਸ਼ਰਮ ਨਹੀਂ ਆਉਂਦੀਗੀ? ਮੈਨੂੰ ਮਿਲਿਆ ਨਹੀਂ, ਮੈਂ ਗਿਆ ਸੀਗਾ ਆ। ਹੁਣ ਦੇਖਦਾ ਜੇ ਘਰੇ ਹੋਇਆ ਨਾ, ਮੈਂ ਹੁਣ ਜਾਊਂਗਾ।
ਚਾਚਾ ਤੂੰ ਚਾਚਾ ਤੂੰ ਤਾਂ ਉਹੀ ਗਲਤ ਸੋਚੀ ਬੈਠਾ ਆਪਦੇ ਮਨ 'ਚ, ਉਹ ਤਾਂ ਜੇ ਕਿਸੇ ਕੁੜੀ ਨੇ ਖਰਾਬ ਹੋਣਾ ਹੋਵੇ ਨਾ, ਘਰੇ ਬੈਠੀ ਵੀ ਖਰਾਬ ਹੋ ਜਾਂਦੀ ਹੁੰਦੀ ਹੈ ਦੱਸ।
ਹਾਂ, ਉਹ ਤੁਹਾਡੇ ਨਾਲ ਤਾਂ ਹੁਣ ਭਾਈ ਮਗਜ ਮੈਥੋਂ ਵੱਜਦਾ ਨਹੀਂ। ਦੇਖਾ ਚੱਲ ਤੇਰੀ ਮਰਜ਼ੀ ਆ, ਤੂੰ ਪੜ੍ਹਨਾ ਪੜ੍ਹ ਲੈ, ਪਰ ਉਹਨੂੰ ਨਾ ਪੜ੍ਹਨ ਨੂੰ ਕਹੀਂ, ਫਿਰ ਕੱਲ ਨੂੰ ਮੈਨੂੰ ਐ ਨਾ ਕਹਿਣਾ ਪੈ ਜੇ ਵੀ ਸਾਡੇ ਘਰੇ ਨਾ ਆਈ।
ਲੈ ਚਾਚਾ, ਚਾਚਾ ਬਣ ਕੇ ਦੇਖੇਂਗਾ ਤੂੰ ਕਰਦਾ ਹੈ।
ਹਜੇ ਤੱਕ ਤਾਂ ਮੈਂ ਤੈਨੂੰ ਰੋਕਦਾ ਨਹੀਂ, ਪਰ ਕੋਈ ਗਲਤ ਸਿੱਖਿਆ ਨਾ ਦੇ ਕੇ ਆਈ ਕੁੜੀ ਨੂੰ।
ਗਲਤ ਸਿੱਖਿਆ ਦੱਸ ਕੀ ਦਿੰਨੀ ਆ ਚਾਚਾ, ਤੂੰ ਤਾਂ ਉਹੀ ਫਿਰ ਸਾਡੇ ਮੰਗਰੇ ਪੈ ਰਿਹਾਗਾ। ਆ ਮੈਂ ਉਹ ਲਾਡੀ ਦੱਸਾਂ ਹੀ ਫਿਰਦਾ ਰਹਿੰਦਾ ਸਾਰਾ ਦਿਨ, ਕਦੇ ਇੱਧਰ ਭੱਗ ਕੇ ਕਦੇ ਇੱਧਰ ਭੱਗ ਕੇ, ਗਲੀਆਂ 'ਚ ਗੇੜੇ ਕੱਢਦਾ।
ਫਿਰ ਮੈਂ ਤਾਂ ਭਾਈ ਲਾਉਂਦਾ ਨਹੀਂ ਦੇਖ। ਉਹ ਮੁੰਡੇ ਨੇ ਉਹਦਾ ਤੁਰੇ ਫਿਰਦੇ ਆ, ਕੋਈ ਫਿਕਰ ਤਾਂ ਨਹੀਂ।
ਫਿਰ ਮੁੰਡੇ 'ਚ ਜੇ ਮੁੰਡੇ ਨੇ ਚ ਕੁੜੀਆਂ ਕੇ ਮੁੰਡੇ ਬਰਾਬਰ ਹੋ ਨਹੀਂ ਸਕਦੀਆਂ ਹੈਗੀਆਂ ਚਾਚਾ।
ਨਹੀਂ ਹੁੰਦੀਆਂ।
ਨਹੀਂ ਹੁੰਦੀਆਂ ਹੈਗੀਆਂ, ਤੇਰੀ ਸੋਚ ਹੀ ਗਲਤ ਹੈ ਚਾਚਾ, ਪਤਾ ਨਹੀਂ ਕਿੱਥੇ ਤੁਰਿਆ ਬੈਠਾ ਤੂੰ ਤਾਂ। ਹਾਂ,
ਚੱਲ ਮੇਰੀ ਸੋਚ ਗਲਤ ਆ, ਤੁਸੀਂ ਆਪਦੀ ਸਹੀ ਰੱਖੋ ਤੇ ਜਾਬੜਾ ਘਰੀ ਆ ਉਹ, ਤੇ ਵੱਧ ਘੱਟ ਗੱਲ ਨਾ ਕਰੀ ਕੋਈ ਬਸ।
ਵੱਧ ਘੱਟ ਕੀ ਕਰਦੀ ਆ ਮੈਂ? ਲਾਉਂਦਾ ਨਹੀਂ ਹੁਣ ਚਾਚਾ ਨੂੰ?
ਮੈਂ ਨਹੀਂ ਲਾਉਂਦਾ, ਮੈਂ ਤਾਂ ਤੈਨੂੰ ਵੀ ਹਟਾਊਂਗਾ ਜਿੱਥੋਂ ਤੱਕ ਮੇਰਾ ਬਣ ਚੱਲਿਆ। ਜੇ ਤੇਰਾ ਪਿਓ ਮੰਨ ਗਿਆ, ਨਹੀਂ ਮੰਨਦਾ ਆਪਦੀ ਕਰੀ ਭੁਗਤੂਗਾ।
ਇਹ ਤਾਂ ਨਹੀਂ ਮੰਨਦਾ ਹੈਗਾ ਚਾਚਾ, ਇਹਨੇ ਤਾਂ ਪਾ ਛੱਡਿਆ ਦੱਸ, ਉਹੀ ਪਤਾ ਨਹੀਂ ਕੀ ਗਲਤ ਸੋਚੀ ਬੈਠਿਆ ਹੈਗਾ।